ਸਾਨੂੰ ਆਪਣੇ ਇਲਾਜ ਦੇ ਉੱਤੇ ਕੋਂਫੀਡੈਂਸ ਇਸ ਕਰਕੇ ਹੈ ਕਿਉਂਕਿ ਸਾਨੂੰ ਪਤਾ ਹੈ ਕਿ ਅਸੀਂ ਜਿਹੜਾ ਇਲਾਜ ਕਰਦੇ ਉਹ ਬਿਲਕੁਲ ਜੜ੍ਹ ਤੋਂ ਹੁੰਦਾ ਆ। ਜੜ੍ਹ ਉਹਦੀ ਇਲਾ ਜਿਹੜੀ ਬਿਮਾਰੀ ਦੀ ਉਹ ਖਤਮ ਕੀਤੀ ਜਾਂਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਦੁਬਾਰਾ ਹੋਣ 'ਤੇ ਜਿਹੜੀ ਬਿਮਾਰੀ ਆ ਉਹ ਨਹੀਂ ਹੋਏਗੀ, ਵੈਸੇ ਤਾਂ ਹੁੰਦੀ ਨਹੀਂ ਹੈ। ਇਨ ਕੇਸ ਅਗਰ ਹੋ ਵੀ ਜਾਵੇ ਕੁਛ ਪਰਸੈਂਟ, ਤਾਂ ਫਰੀ ਆਫ ਕੋਸਟ ਇਲਾਜ ਦਿੱਤਾ ਜਾਵੇਗਾ।
ਜੀ, ਸੋ ਮੈਮ, ਇਹ ਇਲਾਜ ਜਿਸ ਤਰ੍ਹਾਂ ਕਿੰਨੀ ਕੁ ਡਿਊਰੇਸ਼ਨ ਦਾ ਹੁੰਦਾ ਵੈ, ਕਿੰਨੇ ਸਮੇਂ ਦੇ ਵਿੱਚ ਜੋ ਇਲਾਜ ਪੂਰਾ ਮੁਮਕਿਨ ਹੋ ਜਾਂਦਾ ਹੈ?
ਜੀ, ਸਾਡੇ ਕੋਲ ਜਿਹੜਾ ਇਲਾਜ ਹੈ, ਜਿਹੜੀਆਂ ਵੀ ਐਨੋਰੈਕਟਲ ਡਿਜ਼ੀਜ਼ਸ ਹੁੰਦੀਆਂ ਨੇ, ਕਿਉਂਕਿ ਸਾਡੀ ਜਿਹੜੀ ਸਪੈਸ਼ਲਾਈਜੇਸ਼ਨ ਹੈ ਉਹ ਗੁਦਾ ਰੋਗ ਦੇ ਵਿੱਚ ਹੀ ਹੈ। ਜਿੰਨੇ ਵੀ ਗੁਦਾ ਰੋਗ ਹੁੰਦੇ ਨੇ, ਉਹਨਾਂ ਦਾ ਅਸੀਂ ਇਲਾਜ ਕਰਦੇ ਹਾਂ। ਬਵਾਸੀਰ, ਫਿਸ਼ਰ ਅਤੇ ਭਗੰਦਰ ਦਾ ਇਲਾਜ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਮੁਕੰਮਲ ਕੀਤਾ ਜਾਂਦਾ ਹੈ ਅਤੇ ਇਹਦੇ ਵਿੱਚ ਕੋਈ ਚੀਰ ਵੱਢ ਜਾਂ ਵੱਡਾ ਓਪਰੇਸ਼ਨ ਜਾਂ ਸਪਾਈਨਲ ਜਨਰਲ ਐਨਸਥੀਸੀਆ ਨਹੀਂ ਦਿੱਤਾ ਜਾਂਦਾ। ਜਿਹੜਾ ਇਹ ਇਲਾਜ ਹੈ, ਪੰਜ ਤੋਂ ਦਸ ਮਿੰਟ ਦੇ ਵਿੱਚ ਮੁਕੰਮਲ ਕਰ ਦਿੱਤਾ ਜਾਂਦਾ ਹੈ। ਥੋੜ੍ਹਾ ਜਿਹਾ ਹੀ ਜਿਹੜਾ ਟਾਈਮ ਹੈ ਉਹ ਲੱਗਦਾ ਹੈ ਪੇਸ਼ੈਂਟ ਨੂੰ ਠੀਕ ਹੋਣ ਦੇ ਵਿੱਚ ਅਤੇ ਬਿਲਕੁਲ ਠੀਕ ਹੋ ਜਾਂਦਾ ਪੇਸ਼ੈਂਟ।